ਹਾਂਜੀ ਸਰ, ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਕੀ ਨਾਮ ਆ ਸਰ ਤੁਹਾਡਾ?
ਮੇਰਾ ਨਾਮ ਸੰਦੀਪ ਸ਼ਰਮਾ ਹੈ ਜੀ। ਮੈਂ ਐਸਡੀਓ ਸੀਵਰੇਜ ਬੋਰਡ ਕਰਤਾਰਪੁਰ ਹਾਂ ਤੇ ਭੁਲੱਥ ਵਾਸੀਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਕਰਤਾਰਪੁਰ ਵਿਖੇ 37 ਨਾਲੇ ਤੋਂ ਲੈ ਕੇ ਜੀਟੀ ਰੋਡ ਤੱਕ ਇੱਕ ਮੇਨ ਸੀਵਰ ਦਾ ਕੰਮ ਸ਼ੁਰੂ ਕੀਤਾ ਜਾ ਰਿਹਾ ਆ ਤੇ ਜਿਸ ਦੇ ਨਾਲ ਉਹ ਵਾਲੀ ਸੜਕ ਜਿਹੜੀ ਹੈ 24 ਨਵੰਬਰ ਤੋਂ ਲੈ ਕੇ 31 ਜਨਵਰੀ ਤੱਕ 2026 ਤੱਕ ਇਹ ਜਿਹੜੀ ਹੈ ਸੜਕ ਬੰਦ ਰਹੇਗੀ। ਇਸ ਦਾ ਜਿਹੜਾ ਆਪਾਂ ਵੱਖਰਾ ਡਾਇਵਰਜਨ ਵਾਲਾ ਰੂਟ ਬਣਾਇਆ ਗਿਆ ਛੋਟੀ ਗੱਡੀਆਂ ਵਾਸਤੇ, ਉਹ ਜਦੋਂ ਭੁਲੱਥ ਤੋਂ ਹਮੀਰਾ, ਹਮੀਰਾ ਤੋਂ ਕਰਤਾਰਪੁਰ ਛੋਟੀ ਗੱਡੀਆਂ ਦੇ ਵਿੱਚ ਪਬਲਿਕ ਜਾ ਸਕਦੀ ਹੈ ਤੇ ਹੈਵੀ ਵਹੀਕਲਸ, ਟਰੱਕ, ਬੱਸਾਂ ਲਈ ਜਿਹੜਾ ਰੂਟ ਰਹੇਗਾ ਉਹ ਭੁਲੱਥ ਤੋਂ ਨਡਾਲਾ, ਨਡਾਲਾ ਤੋਂ ਸੁਭਾਨਪੁਰ, ਸੁਭਾਨਪੁਰ ਤੋਂ ਕਰਤਾਰਪੁਰ ਜੀਟੀ ਰੋਡ ਤੇ ਇਹ ਜਿਹੜਾ ਰੂਟ ਹੈ ਡਾਇਵਰਜਨ ਵਰਤਿਆ ਜਾਵੇਗਾ। ਇਹ ਜਿਹੜੇ ਡਾਇਵਰਜਨ ਦੀ ਰੂਟ ਦੀ ਹੈ ਸੀਵਰ ਲਗਾਇਆ ਜਾਣਾ, ਇਹ 2 ਮਹੀਨੇ 'ਚ ਇੱਕ ਮੁਕੰਮਲ ਕਰ ਲਿਆ ਜਾਵੇਗਾ। ਇਸ ਕਰਕੇ ਦੁਬਾਰਾ ਦੱਸਦਾ ਕਿ ਇਸ ਦੀ ਜਿਹੜੀ ਡਾਇਵਰਜਨ ਦੀ ਡੇਟਾਂ ਰਹਿਣਗੀਆਂ ਉਹ 24 ਨਵੰਬਰ 2025 ਤੋਂ ਲੈ ਕੇ 31 ਜਨਵਰੀ 2026 ਤੱਕ ਰਹੇਗੀ। ਉਸ ਦੌਰਾਨ ਇਸ ਸੜਕ ਦੀ ਵਰਤੋਂ ਜਿਹੜੀ ਹੈ ਛੋਟੇ ਵਹੀਕਲਸ 37 ਨਾਲਾ ਕਰਤਾਰਪੁਰ ਵਿਖੇ ਤੱਕ ਆਉਣ ਲਈ ਕਰ ਸਕਦੇ ਹਨ ਤੇ ਵੱਡੇ ਜਿਹੜੇ ਟ੍ਰੈਫਿਕ ਹੈਗੇ ਆ ਜਿਨ੍ਹਾਂ ਨੇ ਜੀਟੀ ਰੋਡ ਤੇ ਚੜ੍ਹਨਾ ਹੈ, ਉਹਨਾਂ ਨੂੰ ਜਿਹੜੇ ਉੱਪਰ ਦੱਸੇ ਗਏ ਰੂਟ ਨੇ, ਛੋਟੀ ਗੱਡੀਆਂ ਲਈ ਭੁਲੱਥ, ਹਮੀਰਾ, ਕਰਤਾਰਪੁਰ ਰਹੇਗਾ ਤੇ ਵੱਡੀ ਗੱਡੀਆਂ ਲਈ ਭੁਲੱਥ, ਨਡਾਲਾ, ਸੁਭਾਨਪੁਰ ਤੇ ਕਰਤਾਰਪੁਰ ਦਾ ਰੂਟ ਰਹੇਗਾ ਜੀ।
ਧੰਨਵਾਦ ਸਰ ਜੀ।